ਤੁਹਾਡੇ ਨਾਲ ਖਾਸ ਜਾਣਕਾਰੀ ਸਾਂਝੀ ਕਰਨੀ ਹੈ ਕਿ ਪਹਿਲਾਂ ਤਾਂ ਡੈਮੋਗ੍ਰਾਫਿਕ ਫਰਾਡ ਹੋਇਆ ਸੀ ਤੇ ਹੁਣ ਆਹ ਨਵਾਂ ਇੱਕ ਨੋਟੀਫਿਕੇਸ਼ਨ ਦਾ ਫਰਾਡ ਜਿਹੜਾ ਆ, ਜਿਹੜੀ ਹੈ ਲੈਂਡ ਐਕਸਚੇਂਜ ਦਾ ਫਰਾਡ, ਇਹ ਕਰਕੇ ਤੇ ਹੁਣ ਵੱਖਰੀ ਜ਼ਮੀਨ ਹਰਿਆਣੇ ਨੂੰ ਅਲਾਟ ਜਿਹੜੀ ਹੈ ਉਹ ਕੀਤੀ ਜਾਣੀ ਆ। ਦੇਖੋ, ਮੇਰੇ ਕੋਲੇ ਜਿਹੜੀ 7 ਤੇ 8 ਅਕਤੂਬਰ 2024 ਨੂੰ ਜਿਹੜੀ ਐਕਸਪਰਟ ਕਮੇਟੀ ਹੈ for declaration of eco sensitive zone around protected areas, ਇਹਦੀ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ, 2 ਦਿਨ ਚੱਲੀ ਹੈ, 7 ਤੇ 8 ਅਕਤੂਬਰ ਨੂੰ। ਜਿਹੜੀ ਜਗ੍ਹਾ ਸਾਨੂੰ ਦੇਣੀ ਚਾਹੁੰਦੇ ਆ ਨਾ, ਵੈਸੇ ਤੇ ਮੈਂ ਪਹਿਲੇ ਮਨਾ ਕਰ ਦਿੱਤਾ ਕਿ ਨਾ ਕਿਸੇ ਨੇ ਜਗ੍ਹਾ ਲੈਣੀ ਤੇ ਨਾ ਕੋਈ ਸਟੇਟ ਦੀ ਬਾਉਂਡਰੀ ਤੋੜ ਸਕਦਾ, ਪਰ ਜਿਹੜੇ ਚਾਲਾਂ ਚੱਲੀਆਂ ਜਾ ਰਹੀਆਂ ਉਹਦੇ ਕਰਕੇ ਮੈਂ ਤੁਹਾਨੂੰ ਜਾਣਕਾਰੀ ਜ਼ਰੂਰ ਦੇਣੀ ਚਾਹੁੰਦਾ ਕਿ ਜਿਹੜੀ 100-100 ਕਰੋੜ ਤੋਂ ਵੱਧ ਵਾਲੀ ਜ਼ਮੀਨ ਆ ਨਾ ਸਾਡੇ ਕੋਲ ਇੱਥੇ ਆ, ਜਿਹੜੀ ਆ ਨਾਲ ਹੀ ਜਿੱਥੇ ਦਫ਼ਤਰ ਹੈ ਇਹਦੇ ਨਾਲ ਹੀ ਅੱਗੇ ਜ਼ਮੀਨ ਮੰਗਦੇ ਆ ਸਾਡੇ, ਤੇ ਇੱਥੇ ਨਾਲ ਹੀ ਇੱਥੋਂ ਅਗਲੇ ਪਾਸੇ ਚੌਂਕ ਤੋਂ ਪੰਚਕੂਲਾ ਸ਼ੁਰੂ ਹੋ ਜਾਂਦਾ। ਜੇ ਬਣਾਉਣੀ ਹੈ ਤੇ ਫਰਕ ਮੈਂ ਦੱਸਿਆ 2-3 ਕਿਲੋਮੀਟਰ ਦਾ, ਪਰ ਜਿਹੜੀ ਸਾਨੂੰ ਜ਼ਮੀਨ ਦਿੰਦੇ ਆ ਉਹ ਹੈ ਜਿਹੜੀ ਸੁਖਨਾ ਲੇਕ ਦੇ ਕੈਚਮੈਂਟ ਏਰੀਏ ਦੇ ਨਾਲ ਆਉਂਦੀ ਹੈ, ਜਿਹੜੀ ਮਾਨਸਾ ਦੇਵੀ ਕੰਪਲੈਕਸ ਦੇ ਕੋਲ ਹੈ, ਵੀ ਜਿੱਥੇ ਕੁਝ ਕੀਤਾ ਨਹੀਂ ਜਾ ਸਕਦਾ, ਕਿਉਂਕਿ ਉਹ ਸਾਰਾ ਸੁਖਨਾ ਲੇਕ ਦਾ ਤੇ ਲਾਗੇ ਚਾਗੇ ਦਾ ਏਰੀਆ। ਇਹਨਾਂ ਦਾ ਮਤਲਬ ਹੈ ਕਿ ਝੂਠਾ ਸੱਚਾ ਨੋਟੀਫਿਕੇਸ਼ਨ ਜਿਹਾ ਕਰਾ ਕੇ ਐਨਵਾਇਰਮੈਂਟ ਮਿਨਿਸਟਰੀ ਤੋਂ ਤੇ ਕਹਿ ਦਿਓ ਜੀ ਵੀ ਅਸੀਂ ਜਗ੍ਹਾ ਇਹਨਾਂ ਨੂੰ ਦੇਤੀ। ਮੈਂ ਜਿਹੜੇ ਮਿੰਟਸ ਆਫ ਮੀਟਿੰਗ ਹੈ ਉਸ ਮੀਟਿੰਗ ਦੇ ਜਿਹੜੀ ਐਕਸਪਰਟਸ ਦੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਦੇਣਾ। ਉਹਦੇ ਵਿੱਚ ਇਹਨਾਂ ਲਿਖਿਆ ਕਿ ਦੋ ਚੀਜ਼ਾਂ ਸੀ ਪਹਿਲਾਂ, ਕਿ ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੁਖਨਾ ਲੇਕ ਤੇ ਆਲੇ ਦੁਆਲੇ ਦੇ ਜਿੰਨੇ ਏਰੀਏ ਨੇ ਉਹ ਲੰਬੇ ਸਮੇਂ ਤੋਂ ਹਾਈ ਕੋਰਟ ਨੇ ਉੱਥੇ ਸਟੇ ਕੀਤਾ ਹੋਇਆ। ਪਹਿਲਾਂ ਜਿੰਨੇ ਘਰ ਬਣੇ ਸੀ ਉਹਦੇ ਡੈਮੋਲੀਸ਼ਨ ਦੇ ਵੀ ਆਰਡਰ ਇੱਕ ਵਾਰੀ ਕਰ ਦਿੱਤੇ ਸੀ ਕਿ 3 ਮਹੀਨਿਆਂ ਦੇ ਵਿੱਚ ਘਰ ਵੀ ਢਾਹ ਦਿਓ, ਪਰ ਚਲੋ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਪਾਰਸ਼ੀਅਲ ਰਿਲੀਫ ਲੋਕਾਂ ਨੇ ਰਿਟ ਕਰਕੇ ਲੈ ਲਿਆ ਤੇ ਉਹ ਘਰ ਢਾਏ ਤਾਂ ਨਹੀਂ ਗਏ, ਪਰ ਰੋਕ ਲਾ ਦਿੱਤੀ ਗਈ ਕਿ ਅੱਗੇ ਤੋਂ ਆਲੇ ਦੁਆਲੇ ਜਿੰਨਾ ਵੀ ਏਰੀਆ 2 ਕਿਲੋਮੀਟਰ ਦਾ ਉਹਦੇ ਲਾਗੇ ਚਾਗੇ ਕੁਝ ਨਹੀਂ ਹੋ ਸਕਦਾ। ਇਹ ਜ਼ਮੀਨ ਉੱਥੇ ਹੈ ਜੀ। ਔਰ ਇਹਦੇ ਵਿੱਚ ਐਕਸਪਰਟਸ ਦੀ ਜਿਹੜੀ ਕਮੇਟੀ ਦੀ ਮੀਟਿੰਗ ਆ, ਉਹਨੇ 1/8/24 ਨੂੰ ਜਿਹੜਾ ਗਵਰਨਮੈਂਟ ਹਰਿਆਣਾ ਨੇ ਉੱਥੇ ਆਪਣਾ ਪੱਖ ਰੱਖਿਆ, ਉਹਦੇ ਉੱਤੇ ਕੀ ਕਹਿੰਦੀ ਹੈ? The committee observed that no zoning can be permitted within the eco-sensitive zone which was agreed to by the state government. It was agreed that the proposed notification of eco-sensitive zone would be subject to the outcome of the review application as may be applicable to it. Based on the deliberations held, the proposal was recommended for finalization of the draft economic special zone notification with changes as appropriate and including the condition that the notification shall be subject to and governed by the final judgment of the High Court.
ਇਹ ਜਿਹੜੀ ਐਕਸਪਰਟਸ ਦੀ ਕਮੇਟੀ ਹੈ, ਉਹਨੇ ਸਾਫ਼ ਲਿਖ ਦਿੱਤਾ ਵੀ ਜੋ ਉਹਦਾ ਹਾਈ ਕੋਰਟ ਦਾ ਫੈਸਲਾ ਹੋਣਾ। ਇਹਦਾ ਮਤਲਬ ਵੀ ਜਿਹੜੀ ਰੌਲੇ ਵਾਲੀ ਜ਼ਮੀਨ ਹੈ ਨਾ, ਵੀ ਜਿਹਦਾ ਪਤਾ ਵੀ ਕੇਸ ਇਹਨਾਂ ਨੇ ਹਾਰਨਾ, ਵੀ ਇੱਕ ਵਾਰੀ ਸਿਰਫ ਪਰਦਾ ਹੀ ਪਾਉਣਾ ਵੀ ਤੁਹਾਨੂੰ ਅਸੀਂ ਜ਼ਮੀਨ ਦੇ ਬਦਲੇ ਜ਼ਮੀਨ ਦੇ ਦਿੱਤੀ। ਵੈਸੇ ਤਾਂ ਬਣਦੀ ਨਹੀਂ, ਮੈਂ ਕਿਹਾ ਵੀ ਬਾਉਂਡਰੀ ਨਹੀਂ ਚੇਂਜ ਹੋ ਸਕਦੀ, ਪਰ ਨਾਲ ਦੀ ਨਾਲ ਜ਼ਮੀਨ ਕਿਹੜੀ ਹੈ? ਰੌਲੇ ਵਾਲੀ। ਰੌਲੇ ਵਾਲੀ ਜ਼ਮੀਨ ਡਰਦਾ ਹੀ ਨਹੀਂ ਕੋਈ ਲੈਂਦਾ ਵੀ ਇਹਦਾ ਕੇਸ ਚੱਲਦਾ। ਤੇ ਸਾਡੇ ਕੋਲੋਂ ਜਿਹੜੀ ਸੈਂਕੜੇ ਏਕੜ ਦੇ ਹਿਸਾਬ ਨਾਲ ਜਿਹੜੀ ਜ਼ਮੀਨ ਹੈ, ਉਹ ਲੈ ਕੇ ਇੱਕ ਤਾਂ ਚੰਡੀਗੜ੍ਹ ਦਾ ਕਬਜ਼ਾ ਇਹਨਾਂ ਨੂੰ ਦਿਓ ਵੀ ਤੁਹਾਡਾ ਹੱਕ ਬਣ ਗਿਆ ਵੀ ਸਾਡੀ ਤਾਂ ਇੱਥੇ ਜਿਹੜੀ ਹੈ ਵਿਧਾਨ ਸਭਾ ਬਣੀ ਹੈ, ਇਸ ਕਰਕੇ ਅਸੀਂ ਤਾਂ ਚੰਡੀਗੜ੍ਹ ਸਾਡਾ ਆ। ਇੱਕ ਤਾਂ ਉਹ ਹੱਕ ਦਿਓ ਤੇ ਇੱਕ ਆਪਣਾ ਜਿਹੜਾ ਹੈਗਾ ਹਜ਼ਾਰਾਂ ਕਰੋੜਾਂ ਦਾ ਆਪਣਾ ਸੂਬੇ ਦਾ ਆਪਣਾ ਨੁਕਸਾਨ ਕਰੋ। ਇਹ ਕਲੀਅਰ ਕੱਟ ਉਹਦੇ ਵਿੱਚ ਫਾਈਂਡਿੰਗ ਹੈ। ਤੇ ਆ ਹੁਣ ਜਿਹੜੇ ਨੋਟੀਫਿਕੇਸ਼ਨਾਂ ਦੀਆਂ ਗੱਲਾਂ ਕਰਦੇ ਆ ਕਿ ਨੋਟੀਫਿਕੇਸ਼ਨਾਂ ਪਹਿਲਾਂ 22 ਮਾਰਚ 2024 ਨੂੰ ਇੱਕ ਨੋਟੀਫਿਕੇਸ਼ਨ ਆਇਆ ਸੀ ਐਨਵਾਇਰਮੈਂਟ, ਫੋਰੈਸਟ ਤੇ ਕਲਾਈਮੇਟ ਚੇਂਜ ਮਿਨਿਸਟਰੀ ਦਾ, ਇਸੇ ਸਬੰਧ ਦੇ ਵਿੱਚ ਹੀ। ਔਰ ਉਹਦੀ ਕਿਉਂਕਿ ਬੜਾ ਲੰਬਾ ਚੌੜਾ ਨੋਟੀਫਿਕੇਸ਼ਨ ਹੈ ਇਹ, ਅਸੀਂ ਸਾਰਾ ਇਹਨੂੰ ਲੀਗਲੀ ਕੋਈ ਸਟੱਡੀ ਕੀਤਾ, ਅੱਗੇ ਹੋਰ ਵੀ ਇਹਦੀ ਡੈਪਥ ਜਾ ਰਹੇ ਆ। ਇਹਦੀ ਲਾਸਟ ਲਾਈਨ ਮੈਂ ਤੁਹਾਨੂੰ ਇਹਦੀ ਵੀ ਪੜ੍ਹ ਕੇ ਦੱਸ ਦਿੰਦਾ, ਜਿਹੜਾ ਕਹਿੰਦੇ ਆ ਨਾ ਕਿ ਅਸੀਂ ਮਨਜ਼ੂਰੀਆਂ ਲੈ ਲਈਆਂ, ਇੱਕ ਆਹ ਹੋਰ ਕੀਤਾ ਹੁਣ ਉਹਨਾਂ ਇਹ 'ਚ ਵੀ ਲਿਖਿਆ, "The provision of this notification shall be subject to orders, if any, passed or to be passed by Honorable Supreme Court of India or High Court or the National Green Tribunal." ਇਹਦੇ ਵਿੱਚ ਵੀ ਉਹਦਾ ਜ਼ਿਕਰ ਹੈਗਾ ਕਿ ਇਹ ਜਿਹੜਾ ਉਹਨਾਂ ਨੇ ਕੀਤਾ ਹੈ, ਇਹ ਉਹਦੇ ਵਾਸਤੇ ਆ ਕਿ ਜਿਹਦੇ ਤੱਕ ਫੈਸਲਾ ਆਏਗਾ ਉਹਦੇ ਮੁਤਾਬਕ। ਤੇ ਜਿਹੜਾ ਹੁਣ ਨਵਾਂ ਨੋਟੀਫਿਕੇਸ਼ਨ ਕਹਿੰਦੇ ਆ ਕਿ ਇੱਕ ਨਵਾਂ ਨੋਟੀਫਿਕੇਸ਼ਨ ਹੋ ਗਿਆ ਜੀ, ਉਹ ਫੈਸਲਾ ਹੋ ਗਿਆ, ਉਹਦੇ ਵਿੱਚ ਵੀ ਕੋਈ ਫੈਸਲਾ ਨਹੀਂ ਹੋਇਆ। ਉਹ ਆਇਆ ਨੋਟੀਫਿਕੇਸ਼ਨ ਜਿਹਦਾ ਇੱਕ ਸਫਾ ਮੀਡੀਆ 'ਚ ਘੁੰਮੀ ਜਾਂਦਾ ਹੈ, ਪਰ ਸਾਡੇ ਕੋਲ ਸਾਰਾ ਹੀ 30 ਪੇਜ ਦਾ ਨੋਟੀਫਿਕੇਸ਼ਨ ਹੈ। ਇਹ ਨੋਟੀਫਿਕੇਸ਼ਨ 11 ਨਵੰਬਰ 2024 ਦਾ, ਔਰ ਇਹਦਾ ਵੀ ਜਿਹੜਾ ਐਂਡ ਹੈ ਉਹੀ ਹੈ, "The provision of this notification shall be subject to the orders, if any, passed or to be passed by the Honorable Supreme Court of India or High Court or National Green Tribunal."